देखो, chaudhary charan singh की बात हो चाहे डॉक्टर स्वामीनाथन जी की बात हो, उन्हें भारत रत्न देने का मतलब तभी बनता है अगर उनकी बातें लागू की गई हों। Chaudhary charan singh को बहुत थोड़ा समय मिला प्रधानमंत्री के तौर पर, उन्होंने बातें बहुत की मगर उनको समय नहीं और दिया गया बातें लागू करने के लिए। ऐसे बातें तो उससे भी ज़्यादा, chaudhary charan singh से भी ज़्यादा मोदी जी कर रहे हैं। दस साल हो गए बातें कर, वादे करने को। स्वामीनाथन कमीशन की रिपोर्ट लागू करने का वादा किया, किसानों की आमदन दुगनी करने का वादा किया, मगर एक भी बात लागू नहीं की। ऐसे लोगों को स्वामीनाथन जी तो वाकई हकदार हैं भारत रत्न के, मगर अगर उनकी रिपोर्ट लागू नहीं की जाती, उनकी सोच जो किसानों के पक्ष में उन्होंने सुझाव दिए हैं वो लागू नहीं किए जाते, तो ये ड्रामा ही लगता है मुझे तो। हम तो इसको ड्रामा ही मानेंगे कि ड्रामा किया जा रहा है वोटों की खातर, जो लोकसभा की इलेक्शन आ रही है उसकी खातर ड्रामे किए जा रहे हैं।
ਕਿੰਨੇ ਕਿਸਾਨਾਂ ਨੇ ਧਰਨੇ ਲਾ ਲਾ ਕੇ ਸਵਾਮੀਨਾਥਨ ਰਿਪੋਰਟ ਨੂੰ ਕਾ- ਲਾਉਣ ਲਈ ਕੀਤਾ ਤੇ ਅੱਜ ਇਹ ਰਤਨ ਦਾ ਕਿਸਾਨਾਂ ਨੂੰ ਆਪਦੇ ਨਾਲ ਖਿੱਚਣ ਨੂੰ ਫਿਰਦੇ ਆ, ਕੀ ਲੱਗ ਰਿਹਾ ਤੁਹਾਨੂੰ ਇਹ?
ਦੇਖੋ, ਲਿਖਤੀ ਵਾਅਦਾ ਕੀਤਾ ਇਸ ਮੋਦੀ ਸਰਕਾਰ ਨੇ, ਜਿਸ ਦਿਨ ਤਿੰਨ ਕਾਲੇ ਕਾਨੂੰਨ ਜਨਤਕ ਸੰਘਰਸ਼ ਦੇ ਦਬਾਅ ਥੱਲੇ ਮੋਦੀ ਕੋਲੋਂ ਵਾਪਸ ਕਰਵਾਏ ਸੀ, ਇਸ ਸਰਕਾਰ ਕੋਲੋਂ ਵਾਪਸ ਕਰਵਾਏ ਸੀ, ਐਮਐਸਪੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਲਾਗੂ ਕਰਨ ਦਾ ਲਿਖਤੀ ਵਾਅਦਾ ਕੀਤਾ, ਪਰ ਉਹ ਅੱਜ ਤਾਈਂ ਲਾਗੂ ਨਹੀਂ ਕੀਤਾ, ਜਿਸ ਕਰਕੇ ਕਿਸਾਨਾਂ ਨੂੰ ਹੁਣ ਦੁਬਾਰਾ ਅੰਦੋਲਨ ਕਰਨੇ ਪੈ ਰਹੇ ਆ। ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੀਤਾ, ਸੋਲਾਂ ਫਰਵਰੀ ਨੂੰ ਭਾਰਤ ਬੰਦ ਕਰ ਰਹੇ ਆ। ਇਸ ਤੋਂ ਅੱਗੇ ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ।
ਜੋ ਭਾਰਤ ਸਰਕਾਰ ਨੇ ਆਦਮੀਆਂ ਨੂੰ ਭਾਰਤ ਰਤਨ ਦੇਣ ਦੀ ਗੱਲ ਕੀਤੀ ਹੈ, ਨਰਸਿਮਹਾ ਰਾਓ ਤੇ ਤਾਂ ਸਾਡਾ ਸਪਸ਼ਟ ਹੈਗਾ ਵੀ ਜਿਹੜੀਆਂ ਨੀਤੀਆਂ ਉਹਨੇ ਲਾਗੂ ਕੀਤੀਆਂ ਉਹ ਹਰ ਤਬਕੇ ਲਈ ਘਾਤਕ ਨੇ। ਉਹ ਜਿਹੜੀਆਂ ਹੈਗੀਆਂ ਸਰਮਾਏਦਾਰਾਂ ਪੱਖੀ ਨੀਤੀਆਂ ਨੇ, ਅਸੀਂ ਕਿਸੇ ਵੀ ਤਰ੍ਹਾਂ ਨਾਲ ਉਹਦੇ ਨਾਲ ਸਹਿਮਤ ਨਹੀਂ। ਜਿੱਥੋਂ ਤੱਕ ਸਵਾਮੀਨਾਥਨ ਦੀ ਸੰਬੰਧ ਹੈਗਾ, ਸਵਾਮੀਨਾਥਨ ਨੇ ਇੱਕ ਰਿਪੋਰਟ ਲਿਖੀ ਸੀ ਜਿਹੜੀ ਮਨਮੋਹਨ ਸਿੰਘ ਨੇ ਲਿਖਵਾਈ ਸੀ ਉਹਦੇ ਕੋਲ। ਸਵਾਮੀਨਾਥਨ ਕਮਿਸ਼ਨ ਮਨਮੋਹਨ ਸਿੰਘ ਨੇ ਬਣਾਇਆ ਸੀਗਾ। ਉਹਨੇ ਜੋ ਰਿਪੋਰਟ ਲਿਖੀ ਸੀ ਉਹ ਚ ਕਾਫੀ ਗੱਲਾਂ ਜਿਹੜੀਆਂ ਹੈਗੀਆਂ ਕਿਸਾਨਾਂ ਦੇ ਪੱਖ ਦੀਆਂ ਸੀ, ਜਿਵੇਂ ਸੀ ਟੂ ਪਲੱਸ ਪੰਜਾਹ ਦਾ ਫਾਰਮੂਲਾ, ਜਿਹੜਾ ਅਸੀਂ ਵੀ ਅੱਜ ਵੀ ਕਿਸਾਨ ਜਥੇਬੰਦੀਆਂ ਮੰਗ ਕਰਦੇ ਹਾਂ ਕਿ ਉਸ ਫਾਰਮੂਲੇ ਦੇ ਮੁਤਾਬਕ ਜਿਹੜਾ ਹੈਗੇ ਆ ਉਹ ਸਾਨੂੰ ਕਿਸਾਨਾਂ ਨੂੰ ਪੈਸੇ ਮਿਲਣੇ ਚਾਹੀਦੇ ਹੈਗੇ। ਪਰ ਕਿਉਂਕਿ ਮੋਦੀ ਸਰਕਾਰ ਨੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤਾਂ ਲਾਗੂ ਨਹੀਂ ਕੀਤੀ, ਨਾ ਮਨਮੋਹਨ ਸਿੰਘ ਨੇ ਕੀਤੀ ਹੈ। ਹੁਣ ਜਿਹੜਾ ਭਾਰਤ ਰਤਨ ਦੇਣ ਦੀ ਗੱਲ ਕੀਤੀ ਜਾ ਰਹੀ ਹੈਗੀ ਹੈ ਸਵਾਮੀਨਾਥਨ ਕਮਿਸ਼ਨ ਜਾਂ ਦੂਸਰਿਆਂ ਨੂੰ, ਉਹ ਸਿਰਫ ਵੋਟਾਂ ਕਰਕੇ ਆ, ਵੋਟਾਂ ਤੋਂ ਬਿਨਾਂ ਸਰਕਾਰ ਦਾ ਕੋਈ ਮਕਸਦ ਨਹੀਂ। ਇਹ ਤੋਂ ਪਹਿਲਾਂ ਵੀ ਇੱਕ ਬੈਚ ਕੱਢਿਆ ਉਹਨਾਂ ਨੇ, ਭਾਰਤ ਰਤਨ ਫਲਾਣੇ ਫਲਾਣੇ ਨੂੰ ਦਿੱਤੀ ਜਾਵੇਗੀ। ਉਹ ਵੀ ਇਹੀ ਸੋਚ ਕੇ ਕੀਤਾ ਵੀ ਜਿਹੜੇ ਜਿਹੜੇ ਤਬਕੇ ਤੋਂ ਜਿਹੜੀ ਜਾਤ ਤੋਂ ਵੋਟਾਂ ਲੈਣੀਆਂ, ਜਿਨ੍ਹਾਂ ਤੋਂ ਵੋਟਾਂ ਲੈਣੀਆਂ, ਉਹਨਾਂ ਦੇ ਨਾਂ ਜਿਹੜੇ ਉਹ ਅਨਾਉਂਸ ਕਰ ਦਿੰਦੇ ਆ ਤੇ ਉਹਨਾਂ ਨੂੰ ਹੀ ਉਹ ਦੇ ਰਹੇ ਆ।
ਦੇਸ਼ ਦੇ ਬੰਦੇ ਨੇ ਆਜ਼ਾਦੀ ਦਵਾਈ ਆ, ਉਹਨਾਂ ਨੂੰ ਤਾਂ ਕੋਈ ਦੇਖ ਨਹੀਂ ਰਹੀ ਜੀ।
ਅਸਲ ਵਿੱਚ ਜਿਹੜੇ ਇਹ ਭਾਰਤ ਰਤਨ ਦੀ ਗੱਲ ਕਰਦੇ ਆ, ਇਹ ਕਰਤਾਰ ਸਰਾਭਾ, ਭਗਤ ਸਿੰਘ ਹੋ ਗਿਆ, ਹੋਰ ਕਿੰਨੇ ਹੀ ਸ਼ਹੀਦ ਨੇ ਜਿਨ੍ਹਾਂ ਨੇ ਆਜ਼ਾਦੀ ਖਾਤਰ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਨੂੰ ਤਾਂ ਇਹ ਦੇ ਨਹੀਂ ਰਹੇ, ਨਾ ਉਹਨਾਂ ਦੀਆਂ ਨੀਤੀਆਂ ਲਾਗੂ ਕਰ ਰਹੇ ਆ। ਇਹ ਉਹਨਾਂ ਲੋਕਾਂ ਨੂੰ ਦੇ ਰਹੇ ਆ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਸਪੋਰਟਰ ਨੇ, ਉਹਨਾਂ ਨੂੰ ਇਹ ਜਿਹੜੇ ਭਾਰਤ ਰਤਨ ਦੇ ਰਹੇ ਨੇ, ਜਾਂ ਜਿਹੜੇ ਉਹਨਾਂ ਨੂੰ ਵੋਟਾਂ 'ਚ ਵਾਰਾ ਖਾਂਦੇ ਆ। ਅਸਲ ਵਿੱਚ ਜਿਹੜੇ ਉਹਨਾਂ ਨੂੰ ਵੋਟਾਂ 'ਚ ਵਾਰਾ ਖਾਂਦੇ, ਉਹਨਾਂ ਨੂੰ ਭਾਰਤ ਰਤਨ ਦੇ ਰਹੇ ਨੇ। ਜਿਹੜੇ ਜਿਨ੍ਹਾਂ ਨੇ ਵੀ ਇਹ ਭਾਰਤ ਰਤਨ ਜਿਵੇਂ ਨਰਸਿਮਹਾ ਰਾਓ ਨੂੰ ਦਿੱਤਾ, ਸਭ ਤੋਂ ਪਹਿਲਾਂ ਇਕਾਨਵੇਂ ਦੀਆਂ ਨੀਤੀਆਂ ਉਹਨੇ ਲਿਆਂਦੀਆਂ ਨੇ ਇਕਾਨਵੇਂ 'ਚ, ਜਿਹੜੀਆਂ ਸਾਡੇ ਕਿਸਾਨਾਂ ਲਈ, ਸਮੂਹ ਜਿਹੜੇ ਹੈਗੇ ਆ ਮੁਲਾਜ਼ਮ ਵਰਗ ਹੋਏ, ਮਜ਼ਦੂਰ ਵਰਗ ਲਈ, ਉਹਨਾਂ ਲਈ ਘਾਤਕ ਨੇ। ਜਿਹੜਾ ਪ੍ਰਾਈਵੇਟੇਸ਼ਨ ਦਾ ਦੌਰ ਉਹਨੇ ਚਲਾਇਆ ਸੀ, ਮੋਦੀ ਉਸੇ ਦੌਰ ਨੂੰ ਅੱਗੇ ਲਾਗੂ ਕਰ ਰਿਹਾ।